ਮੱਥਾ ਟੇਕ ਲੈਣਾ ਨਾ ਉਹਦੇ ਤੇ ਲਗ ਤਰ੍ਹਾਂ ਦੱਸਦਾ ਭੋਖੜ ਦਾਲ 5ਵੇਂ 6ਵੇਂ ਦਿਨ ਵਰਦਾ ਬਯੂ ਸੋਇਆ ਨਾ ਤੁਸੀਂ ਦੇਖੋ ਅੱਖਾਂ 'ਚ ਜਲੌਅ ਕਿੰਨਾ ਹੈ ਆਰੇ ਦੀ پوری ਕਰਪਾਵਾ ਕੋਰੋਂ ਸਿ ਤੁਹਾਡੇ ਮਾਧਮ ਨਾਲ ਬੇਨਤੀ ਕਰਦਾ ਹੈ ਕਿ ਜਿੰਨੇ ਵੀ ਪੰਜਾਬ ਤੋਂ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਆ ਜਾਂ ਕਾਲੀ ਹੈ ਕਾਂਗਰਸ ਹੈ ਬਸ ਭਾਏ ਜਿਹੜੀ ਵੀ ਹੈ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਬੁੱਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ ਕਿਉਂਕਿ ਪੀਸਫੁਲ ਪ੍ਰੋਟੈਸਟ ਹੈ ਜਿਹੜੀ ਕੋਈ ਐਡੀ ਡਰਨ ਦੀ ਲੋੜ ਨਹੀਂ ਤੁਹਾਡੇ ਤੇ ਕੋਈ ਤਾਰਾ ਨਹੀਂ ਲੱਗਦੀ ਕੁਛ ਨਹੀਂ ਹੁੰਦਾ ਤੁਹਾਨੂੰ ਤੁਸੀਂ ਬੈਠਣੇ ਆਪ ਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਪਰ ਉਹਦੀ ਦਲੇਰੀ ਦਾਤ ਉਹ ਮਹਾਰਾਜ ਚੜ੍ਹ ਹਾਂ ਸਾਡੇ ਨਾਲ ਥੋੜੀਆਂ ਜਿਆਦਾ ਨਹੀਂ ਬਿਲਾ ਸਕਦੇ ਕਿ ਉਹਨਾਂ ਦੀ ਥੋੜੀ ਜਿਹੀ ਕਮਜ਼ੋਰੀ ਤਾਂ ਸੋ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ ਲੰਬਾ ਸਮਾਂ ਫਿਰ ਬਹੁਤ ਜ਼ੋਰ ਜ਼ਬਰਦਸਤ ਰੱਖੋ ਤੁਸੀਂ ਵੀ ਕਾਲੇ ਹੋ ਜਨ ਆਮ ਬੰਦੇ ਵੀ ਕਾਲੇ ਹੋ ਜਨ ਕਿਸੇ ਵੀ ਵੱਡੇ ਅੰਦੋਲਨ ਲਈ ਲਾਹ ਮੰਦੀ ਹੌਲੀ ਹੌਲੀ ਹੋਇਆ ਕਰਦੀ ਹੈ ਕੋਸ਼ਿਕੀਆਂ ਮਜ਼ਬੂਤੀਆਂ ਹੋਣੀਆਂ ਉਸਕੇ ਕਿੱਤੇ ਚ ਲੱਗੇ ਹੋਣੇ ਹੌਲੀ ਹੌਲੀ ਇੱਕ ਦੂਜੇ ਦੇ ਔਰ ਸਾਰੇ ਨੂੰ ਮੈਂ ਦੱਸਣਾ ਚਾਹੁੰਦਾ ਪੀਸਫੁਲ ਪ੍ਰੋਟੈਸਟ ਹੈ ਥੋੜੀ ਚਿੰਤਾ ਕਰਨ ਦੀ ਨਹੀਂ ਤੁਸੀਂ ਬੈਠੇ ਹੋ ਸੰਗਤ ਕਰਨੀ ਹੈ ਵੈਸੇ ਵੀ ਤਾਂ ਆਪਾਂ ਜਾਣੇ ਦਵਾਲ ਸੁਣਨ ਵੀ ਜਾਣੇ ਅਗਰੇਥੀ ਆ ਜਾ ਕਰੋ ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦੇ ਨਾਲ ਇੱਕ ਬੈਠੇ ਨਾ ਕੁਝ ਤੁਸੀਂ ਜਤੇ ਬੰਦਿਆਂ ਨੂੰ ਕੀ ਕਹੋਗੇ ਕਿ ਉਹਨਾਂ ਨੂੰ ਦੇ ਸ਼ੁੱਡ ਕਮ ਉਹਨਾਂ ਨੂੰ ਆਉਣਾ ਚਾਹੀਦਾ ਇਤਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਦੁਰਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਹੈ ਨਾ ਇਹ ਪੱਪੇ ਇਹਨਾਂ ਚੀਜ਼ਾਂ ਚੋਂ ਨਿਕਲ ਜੀ ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ ਜਿੱਦਣ ਮੈਂ ਤਿਆਗਤੀ ਉਹ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ ਅੱਜ ਜਿਹੜਾ ਪਹਿਲਾ ਮੋਰਚਾ ਲੱਗਿਆ ਸੀ ਸਾਰੀਆਂ ਸੜਕਾਂ ਤੇ ਸਾਬ੍ਹ ਵੀ ਹੈ ਅੱਜ ਵੀ ਸਾਬ੍ਹ ਨੂੰ ਕੀ ਪ੍ਰੋਬਲਮ ਹੈ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟਿਆਂ ਵੱਡਿਆਂ ਸਾਰੇ ਸਾਡੇ ਉਦੋਂ ਉਹ ਆਉਣਾ ਚਾਹੀਦਾ ਅੱਜ ਵੀ ਕੁਝ ਜੱਤੇ ਬੰਦੀਆਂ ਆਈਆਂ ਸੀ ਲੱਗਦਾ ਕਿ ਸ਼ਾਇਦ ਬੰਦੇ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਨਾ ਦੇਖੋ ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ ਜਿਨ੍ਹਾਂ ਨਾਲ ਬੈਠਾਂਗੇ ਕੋਈ ਹੋਰ ਰਣਨੀਤੀ ਵੀ ਉੱਕਰ ਸਕਦਾ ਇੱਕ ਪੀਲੇ ਨੇ ਹੋਰ ਵੀ ਕਿਛੀ ਸੀ ਕਿ ਜਿੰਨੇ ਸੈਲਿਬ੍ਰਿਟੀ ਨੇ ਉਹ ਪਹੁੰਚ ਜਾਣ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਜ਼ੋਰ ਆ ਜਾਂਦਾ ਸਰ ਸਾਰੀਆਂ ਸੈਲਿਬ੍ਰਿਟੀ ਨੇ ਸੈੱਲ ਨੇ ਕੈਮ ਨਹੀਂ ਹੁੰਦੇ ਉਹ ਹੌਲੀ ਹੌਲੀ ਨਿਕਲਦੀਆਂ ਸੈੱਲ ਵੀ ਚਾਰਜ ਚਾਹੀਦੇ ਇੱਕ ਬਗੂ ਜੀ ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰ ਦੇਗੇ ਦਿੱਲੀ ਵੇਲੇ ਇੱਕ ਕਲਾਕਾਰ ਜਿਹੜਾ ਉਹ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੇ ਜੀ ਇਦਾਂ ਦਾ ਜਦੋਂ ਨਵੇਂ ਅਡਾਰ ਹੋਏ ਸੀ ਉਹਦੋਂ ਸੀ ਹਵਾਏ ਮਣਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈ ਨਾ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਆ ਫਿਲਮਾਂ ਫਿਲਮਾਂ ਜਦੋਂ ਗੀਤ ਚੱਕੋਂਗੇ ਤਾਂ 100 ਚੋਂ 60 65 ਕੀ ਬੂਜੇ ਹੋਣਗੇ ਨਾ ਇਹ ਸੰਘਰਸ਼ ਨੂੰ ਲੈ ਕੇ ਡੱਲੇ ਵਾਲ ਸਾਹਿਬ ਬੈਠਿਆ ਕੋਈ ਸਪੈਸ਼ਲ ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਜ ਕਰਕੇ ਜ਼ਬਾਨੀ ਜੋਸ਼ ਭਰਦੇ ਇਹੋ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਨਾ